ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਪੁਲਿਸ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੋਂ ਬਾਅਦ ਹੁਣ ਨਸ਼ਿਆਂ ਦੇ ਖਿਲਾਫ ਲਗਾਤਾਰ ਸਖਤ ਕਾਰਵਾਈ ਕਰ ਰਹੀ ਹੈ ਤੇ ਇਸੇ ਵਿਚਾਲੇ ਅਜਿਹੇ ਨੌਜਵਾਨ ਜਿਹੜੇ ਨਸ਼ਿਆਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਕੱਢਣ ਦੇ ਲਈ ਵੀ ਬਠਿੰਡਾ ਪੁਲਿਸ ਦੇ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ। ਤੇ ਇਸੇ ਦੇ ਤਹਿਤ ਬਠਿੰਡਾ ਦੇ ਡੀ ਸੀ ਸ਼ੌਕਤ ਅਹਿਮਦ ਪਰੇ ਤੇ ਐੱਸ ਐੱਸ ਪੀ ਬਠਿੰਡਾ ਅਮਨੀਤ ਕੌਂਡਲ ਜੋ ਕਿ ਨਸ਼ਾ ਛੁਡਾਊ ਕੇਂਦਰ ਪਹੁੰਚੇ ਨੇ। ਤੇ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਡੀ ਸੀ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਸ ਨਸ਼ੇ ਕੀ ਪੰਜਾਹ ਬੈੱਡਾਂ ਦੀ ਸਮਰੱਥਾ ਹੈ, ਇਸ ਨੂੰ ਅੱਸੀ ਬੈੱਡਾਂ ਦਾ ਕੀਤਾ ਜਾ ਰਿਹਾ ਹੈ ਤੇ ਇਸ ਦੇ ਵਿੱਚ ਡਾਕਟਰੀ ਟੀਮ, ਹਰ ਇੱਕ ਸੁਵਿਧਾ ਜਿਹੜੀ ਹੈ ਉਹ ਉਪਲਬਧ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਹਰ ਇੱਕ ਸੁਵਿਧਾ ਪਹਿਲੇ ਤੋਂ ਹੀ ਉਪਲਬਧ ਹੈ, ਪਰ ਇਸ ਨੂੰ ਹੋਰ ਬਿਹਤਰ ਬਣਾਇਆ ਜਾ ਰਿਹਾ ਤਾਂ ਜੋ ਅਜਿਹਾ ਕੋਈ ਨੌਜਵਾਨ ਜੋ ਨਸ਼ੇ ਨੂੰ ਛੱਡਣਾ ਚਾਹੁੰਦਾ ਹੈ, ਇਸ ਦਲਦਲ ਦੇ ਵਿੱਚੋਂ ਬਾਹਰ ਆਉਣਾ ਚਾਹੁੰਦਾ ਹੈ, ਤਾਂ ਉਸ ਨੂੰ ਪੂਰੀ ਸਹਾਇਤਾ ਮਿਲੇ। ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਰਿਹੈਬ ਸੈਂਟਰ ਵੀ ਨੇ ਜਿਨ੍ਹਾਂ ਦੇ ਵਿੱਚ ਪੰਜਾਹ ਬੈੱਡਾਂ ਦੀ ਸਮਰੱਥਾ ਹੈ, ਤਾਂ ਕੋਈ ਵੀ ਅਜਿਹਾ ਨੌਜਵਾਨ ਜਾਂ ਕੋਈ ਵੀ ਅਜਿਹੇ ਮਾਪੇ ਜਿਨ੍ਹਾਂ ਦਾ ਪੁੱਤ ਜਾਂ ਕੋਈ ਵੀ ਘਰ ਦੇ ਵਿੱਚ ਅਜਿਹਾ ਵਿਅਕਤੀ ਹੈ ਜੋ ਨਸ਼ੇ ਦੇ ਇਸ ਦਲਦਲ ਦੇ ਵਿੱਚ ਫਸਿਆ ਹੋਇਆ ਹੈ, ਤਾਂ ਉਸ ਦੀ ਜਾਣਕਾਰੀ ਦੇ ਕੇ ਉਸ ਨੂੰ ਅਜਿਹੇ ਰਿਹੈਬ ਸੈਂਟਰ ਜਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭੇਜਿਆ ਜਾਵੇ ਤਾਂ ਜੋ ਉਹਨਾਂ ਨੂੰ ਨਸ਼ਿਆਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਤੇ ਇਸੇ ਨੂੰ ਲੈ ਕੇ ਹੁਣ ਬਠਿੰਡਾ ਪੁਲਿਸ ਵੀ ਆਪਣੇ ਪੱਧਰ ਤੇ ਉਪਰਾਲੇ ਕਰ ਰਹੀ ਹੈ।
ਅ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਸਰਕਾਰ ਅ, ਨਸ਼ਾ ਵਿਰੋਧੀ ਮੁਹਿੰਮ ਵਿੱਚ ਇਹ ਤੇਜ਼ੀ ਲਿਆਉਣ ਦੇ ਲਈ ਅ, ਜਿਹੜੀ ਹੈਗੀ ਹੈ ਕ- ਅ, ਵਚਨਬੱਧ ਹੈ, ਕਾਰਬੰਦ ਹੈ ਤੇ ਅ, ਉਹ- ਉਸੇ ਕੜੀ ਦੇ ਅਧੀਨ ਸਾਰੇ ਜਿਹੜੇ ਡੀ ਸੀ ਡੀਸੀਜ਼ ਨੇ, ਐਸਐਸਪੀ ਸਾਹਿਬਾਨ ਨੇ, ਉਹਨਾਂ ਨੂੰ ਹਦਾਇਤ ਵੀ ਹੋਈ ਹੈ ਕਿ ਆਪਾਂ ਅ, ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਹੈ ਉਹਨੂੰ ਹੋਰ ਤੇਜ਼ ਕਰਨਾ ਹੈ ਤੇ ਉਹ- ਉਹਦੇ ਵਿੱਚ ਜਿਹੜੇ ਵੀ ਆਪਣੇ ਓਟ ਕਲੀਨਿਕਸ ਨੇ, ਡੀ ਐਡਿਕਸ਼ਨ ਸੈਂਟਰਸ ਨੇ, ਰੀਹੈਬ ਸੈਂਟਰਸ ਨੇ, ਉਹਦੇ ਵਿੱਚੋਂ ਵੀ ਵਿਜ਼ਿਟਸ ਕਰਕੇ ਇੱਕ ਵਾਰ ਆਪਾਂ ਸਮੀਖਿਆ ਕਰਨੀ ਹੈ ਕਿ ਉੱਥੇ ਕੋਈ ਕਮੀ ਤਾਂ ਨਹੀਂ ਹੈ। ਤੇ ਅੱਜ ਆਪਾਂ ਇੱਥੇ ਐਸਐਸਪੀ ਮੈਡਮ ਤੇ ਮੈਂ ਅ, ਆਏ ਹਾਂ। ਇਹ ਜਿਹੜਾ ਆਪਣਾ ਨਸ਼ਾ ਛੁਡਾਊ ਕੇਂਦਰ ਹੈ ਬਠਿੰਡਾ ਦਾ, ਇੱਥੇ ਅ, ਲਗਭਗ ਪੰਜਾਹ ਬੈੱਡਾਂ ਦੀ ਕੈਪੈਸਿਟੀ ਹੈਗੀ ਹੈ। ਇਹਨੂੰ ਆਪਾਂ ਆਪਣੇ ਪੱਧਰ ਤੇ ਹੀ ਅੱਸੀ ਬੈੱਡ ਦਾ ਕਰ ਰਹੇ ਹਾਂ। ਉਹਦੇ ਵਿੱਚ ਵੀ ਕੰਮ ਜਿਹੜਾ ਹੈਗਾ ਉਹ ਚੱਲ ਰਿਹਾ ਹੈ ਤੇ ਅ, ਇੱਥੇ ਆਪਣੇ ਕੋਲ proper medical team including psychiatrist, counsellors, ਉਹ ਸਾਰੇ ਅਵੇਲੇਬਲ ਨੇ, ਸਾਰੀ ਫੈਸਿਲਿਟੀਜ਼ ਅਵੇਲੇਬਲ ਨੇ ਤੇ ਡਾਕਟਰ ਸਾਹਿਬਾਨ ਦੇ ਦੇ ਨਾਲ ਵੀ ਗੱਲ ਹੋਈ ਹੈ। ਇੱਥੇ ਕੋਈ ਕਮੀ ਨਹੀਂ ਹੈਗੀ ਹੈ, ਪਰ ਫਿਰ ਵੀ ਅ, ਆਪਾਂ ਇਹਨੂੰ ਹੋਰ ਇੰਪਰੂਵ ਕਰਨਾ ਚਾਹਾਂਗੇ ਤੇ ਉਹਦੇ ਵਾਸਤੇ ਵੀ ਮੈਂ ਇਹਨਾਂ ਨੂੰ ਹਦਾਇਤ ਜਿਹੜੀ ਹੈਗੀ ਹੈ ਉਹ ਕੀਤੀ ਹੋਈ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਜਿਹੜੇ ਵੀ ਆਪਣੇ ਅ, ਮਾਪੇ ਨੇ ਜਿਨ੍ਹਾਂ ਨੂੰ ਇਹ ਲੱਗਦਾ ਕਿ ਉਹਨਾਂ ਦਾ ਬੱਚਾ ਜਿਹੜਾ ਹੈਗਾ ਉਹਨੂੰ ਕਿਸੇ ਵੀ ਤਰੀਕੇ ਨਾਲ ਅ, ਡਾਕਟਰੀ ਸਹਾਇਤਾ ਦੀ ਲੋੜ ਹੈਗੀ ਹੈ, ਉਹ ਜ਼ਰੂਰ ਇੱਥੇ ਸੰਪਰਕ ਕਰਕੇ ਆਪਣੇ ਬੱਚੇ ਨੂੰ ਇੱਥੇ ਲਿਆਉਣ ਅ, ਤੇ ਆਪਾਂ ਉਹਨਾਂ ਨੂੰ ਇਨਸ਼ੋਰ ਕਰਾਂਗੇ ਕਿ ਉਹਨਾਂ ਦਾ ਪ੍ਰੋਪਰ ਟ੍ਰੀਟਮੈਂਟ ਇੱਥੇ ਹੋਏਗਾ ਤੇ ਅ, ਅ, ਰੱਬ ਨੇ ਚਾਹਿਆ ਤਾਂ ਉਹ ਜਲਦ ਹੀ ਅ, ਨਸ਼ੇ ਦੀ ਜਿਹੜਾ ਹੈਗਾ ਲਤ ਹੈਗੀ ਉਹ ਤੋਂ ਉਹਨਾਂ ਨੂੰ ਅ, ਛੂਟ ਅ, ਮਿਲੇਗੀ। ਇਸ ਤੋਂ ਇਲਾਵਾ ਵੀ ਸਾਡੇ ਕੋਲ ਰਿਹੈਬ ਸੈਂਟਰ ਵੀ ਹੈ, ਉੱਥੇ ਵੀ ਪੰਜਾਹ ਬੈੱਡ ਦੀ ਕੈਪੈਸਿਟੀ ਹੈਗੀ ਹੈ। ਸਾਡੇ ਪੰਦਰਾਂ ਓਟ ਕਲੀਨਿਕਸ ਨੇ ਜਿਹੜੇ ਚੱਲ ਰਹੇ ਨੇ ਤੇ ਉਹਦੇ ਵਿੱਚ ਵੀ ਸਾਰੀ ਫੈਸਿਲਿਟੀਜ਼ ਮੌਜੂਦ ਨੇ ਅ, ਤੇ ਆਪਾਂ ਉਮੀਦ ਇਹੀ ਕਰਦੇ ਹਾਂ, ਜਿੱਥੇ ਨਾਲ ਨਾਲ ਐਨਫੋਰਸਮੈਂਟ ਦੀ ਕੰਮ ਹੋ ਰਿਹਾ ਹੈ, ਉੱਥੇ ਆਪਾਂ ਪ੍ਰੀਵੈਂਸ਼ਨ ਤੇ ਡੀ ਐਡਿਕਸ਼ਨ ਜਿਹੜਾ ਹੈਗਾ ਉਹਨਾਂ ਨੂੰ ਵੀ ਆਪਾਂ ਨਾਲ ਲੈ ਕੇ।
ਮਾਨਯੋਗ ਸੀ ਐਮ ਸਾਹਿਬ ਦੀ ਔਰ ਸਾਡੇ ਡੀ ਜੀ ਪੀ ਪੰਜਾਬ ਦੀ, ਸਾਰਿਆਂ ਦੀ ਸਟ੍ਰਿਕਟ ਹਦਾਇਤਾਂ ਹੈਗੀਆਂ ਕਿ ਜਿਹੜਾ ਸਾਡਾ ਵਾਰ ਅਗੇਂਸਟ ਡਰੱਗਸ ਹੈ, ਉਹਨੂੰ ਅਸੀਂ ਬਿਲਕੁਲ ਪ੍ਰਾਈਮ ਇੰਪੋਰਟੈਂਸ ਦੇਣਾ। ਉਹਦੇ ਤਹਿਤ ਹੀ ਮੈਂ ਔਰ ਡੀ ਸੀ ਸਾਹਿਬ ਨੇ ਅੱਜ ਜਿਹੜਾ ਸਾਡਾ ਜ਼ਿਲ੍ਹੇ ਦਾ government de addiction centre, rehab centre, ਓਟ ਸੈਂਟਰ, ਸਾਰਾ ਕੁਝ ਅਸੀਂ ਵਿਜ਼ਿਟ ਕਰ ਰਹੇ ਹਾਂ ਤੇ ਅ, ਬਹੁਤ ਹੀ I would congratulate ਸਾਡੀ ਹੈਲਥ ਦੀ ਟੀਮ। ਇਹਨਾਂ ਨੇ ਬਹੁਤ ਹੀ ਅੱਛਾ, ਸਾਫ ਸੁਥਰਾ, ਪੋਜ਼ਿਟਿਵ ਜਿਹਾ ਐਟਮੋਸਫੇਅਰ ਰੱਖਿਆ ਹੈ। ਜਿਹੜੇ ਉੱਥੇ ਇਨਮੇਟਸ ਵੀ ਸੀਗੇ, ਬਹੁਤ ਜ਼ਿਆਦਾ ਉਹ ਸਾਰੇ ਪ੍ਰੇਜ਼ ਹੀ ਕਰ ਰਹੇ ਸੀ। ਇਨਫੈਕਟ ਮੇਰੇ ਲਈ ਵੀ ਅ, ਹੈਰਾਨੀ ਦੀ ਗੱਲ ਸੀਗੀ ਕਿ ਇੱਥੇ ਨਾ ਕੇਵਲ ਬਠਿੰਡਾ ਦੇ, ਰਾਜਸਥਾਨ, ਹਰਿਆਣਾ ਦੇ, ਦੂਜੇ ਸਾਡੇ ਪੰਜਾਬ ਦੇ ਨੇੜੇ ਤੇੜੇ ਦੇ ਜ਼ਿਲ੍ਹੇ, ਦੂਰ ਦੇ ਜ਼ਿਲ੍ਹਿਆਂ ਦੇ ਵੀ ਇਨਮੇਟ ਸੀਗੇ, ਵਿਚ ਕਲੀਅਰਲੀ ਸ਼ੋਜ਼ ਕਿ ਬੜਾ ਪੋਜ਼ਿਟਿਵ ਐਟਮੋਸ ਵੈਲਕਮਿੰਗ ਐਟਮੋਸਫੇਅਰ ਦੇ ਰਹੇ। ਉਹਨਾਂ ਦੀ ਫੈਸਿਲਿਟੀਜ਼ 'ਚ ਵੀ ਬਹੁਤ ਜ਼ਿਆਦਾ ਕਮੀ ਪੇਸ਼ੀ ਲੱਗੀ ਨਹੀਂ ਤੇ ਅ, ਜਿਹੜੀ ਇਨਫਰਾਸਟ੍ਰਕਚਰ ਦੀ ਗੱਲ ਹੈ, ਉਹ ਡੀ ਸੀ ਸਾਹਿਬ ਕਹਿ ਰਹੇ, ਉਹਨਾਂ ਦੇ ਧਿਆਨ 'ਚ ਇਹਨਾਂ ਨੇ ਪਹਿਲਾਂ ਵੀ ਫੰਡ ਦਿੱਤੇ ਆ, ਹੋਰ ਵੀ ਪੂਰਾ ਫਲੋਰ ਬਣ ਰਿਹਾ। ਤੇ ਨਾਲ ਦੇ ਨਾਲ ਅਸੀਂ ਇਹਨਾਂ ਨੂੰ ਇਹੀ ਪ੍ਰੇਰਿਤ ਕੀਤਾ ਕਿ ਤੁਸੀਂ ਆਪ ਵੀ ਇੱਥੋਂ ਨਿਕਲ ਕੇ ਸਕਸੈਸਫੁਲੀ ਨਿਕਲੋ ਔਰ ਬਾਕੀ ਜਿਹੜੇ ਬੱਚੇ ਯੂਥ ਇਹਦੇ 'ਚ ਅਫਲਿਕਟਡ ਹੈ, ਉਹਨਾਂ ਲਈ ਇੱਕ ਹੀਰੋ ਬਣ ਕੇ ਸਾਡੀ ਵੀ ਹੈਲਪ ਕਰੋ। ਔਰ ਅ, ਬਸ ਇਹੀ ਸਭ ਅਸੀਂ ਵਿਜ਼ਿਟ ਕਰ ਰਹੇ ਸੀ, ਫੀਡਬੈਕ ਲਿਆ ਔਰ ਅ, ਜੋ ਵੀ ਜਾਇਜ਼ਾ ਲੈਣਾ ਸੀ, and we'll continue visiting.
ਇੱਕ ਮੈਡਮ, ਇੱਥੇ ਬਾਹਰ ਨਸ਼ਾ ਛੁਡਾਊ ਕੇਂਦਰ ਦੇ ਬਾਹਰ ਹੀ ਇੱਥੇ ਕੇਵਲ ਨਸ਼ੇ ਨੁਸ਼ੇ ਵਿਕਦੇ ਰਹਿੰਦੇ ਆ। ਅਹ ਜਿਹੜੇ ਨਸ਼ੇੜੀ ਹੈਗੇ ਨੇ, ਜਿਹੜੇ ਨਸ਼ਾ ਛੱਡ ਚੁੱਕੇ ਆ, ਕਿਉਂਕਿ ਉਹਨਾਂ ਦੇ ਕਾਰਡ ਬਣੇ ਆ, ਇੱਥੋਂ ਦਵਾਈ ਮਿਲ ਜਾਂਦੀ ਹੈ, ਉਹ ਇੱਥੋਂ ਬਾਹਰ ਜਾ ਕੇ ਵੇਚ ਦਿੰਦੇ ਨੇ ਇੱਥੇ ਬਾਹਰ ਖੜ੍ਹ ਕੇ ਜੀ।
ਜੀ, ਇਹ ਸਾਰੀ ਚੀਜ਼ਾਂ ਸਾਡੇ ਧਿਆਨ 'ਚ ਹੈ, ਇਹਦੇ 'ਤੇ ਅਸੀਂ ਜ਼ਰੂਰ ਐਕਸ਼ਨ ਲਵਾਂਗੇ ਤੇ ਪਹਿਲਾਂ ਵੀ ਲੈਂਦੇ ਰਹਿੰਦੇ ਹਾਂ। ਬਟ ਯੈਸ, ਇਹ ਇੱਕਦਮ ਕੋਈ ਇਮੀਡੀਏਟ ਦੋ ਮਿੰਟ ਦਾ ਸੋਲਿਊਸ਼ਨ ਨਹੀਂ ਹੈ, ਬਟ ਹੁਣ ਸਾਡੀ ਸਾਰੀ ਪਹਿਲਾਂ ਵੀ ਚੱਲ ਰਿਹਾ ਸੀ, ਪਰ ਹੁਣ ਇਹਦੇ 'ਤੇ ਸ਼ਿਕੰਜਾ ਬਹੁਤ ਜ਼ਿਆਦਾ ਟੌਪ ਪ੍ਰਾਇਓਰਿਟੀ ਤੇ ਚੱਲ ਰਿਹਾ ਐਂਡ ਵੀਲ ਇਨਸ਼ੋਰ ਕਿ ਅਸੀਂ ਇਹ ਕਮੀ ਪੇਸ਼ੀਆਂ ਦੂਰ ਕਰੀਏ।
ਇੱਕ ਸਰ, ਮ- ਜਿਹੜੇ ਇੱਥੋਂ ਦੇ ਇੰਡਸਟਰੀਅਲ ਐਸੋਸੀਏਸ਼ਨ ਹੈਗੀ ਹੈ, ਉਹਨਾਂ ਦਾ ਕਹਿਣਾ ਹੈਗਾ ਕਿ ਇੱਥੇ ਇੱਕ ਨਸ਼ਾ ਛੁਡਾਊ ਕੇਂਦਰ ਬਣਾਤਾ, ਵੈਸੇ ਚਲੋ ਇੰਡਸਟਰੀਅਲ ਏਰੀਆ ਸੀਗਾ, ਤਾਂ ਇੱਥੇ ਜਿਹੜੇ ਨਸ਼ੇੜੀ ਆਉਂਦੇ ਨੇ, ਉਹ ਨਾਲ ਤਾਂ ਦਵਾਈ ਲੈ ਜਾਂਦੇ ਆ ਤੇ ਨਾਲ ਜਾਂਦੇ ਜਾਂਦੇ ਸਾਡੇ ਇੰਡਸਟਰੀ ਨੂੰ ਸਮਾਨ ਤੇ ਸਮਾਨ ਚੱਕ ਕੇ ਲੈ ਜਾਂਦੇ ਆ। ਤੇ ਇੱਥੇ ਉਹ ਚੌਂਕੀ ਬਣਾਉਣ ਦੀ ਪ੍ਰੋਵੀਜ਼ਨ ਪ੍ਰੋਵੀਜ਼ਨ ਹੈਗੀ ਆ, ਪਰ ਉਹ ਪਤਾ ਨਹੀਂ ਕਿਉਂ ਨਹੀਂ ਬਣ ਰਹੀ, ਲੰਮੇ ਸਮੇਂ ਤੋਂ ਡਿਮਾਂਡ ਹੈ।
ਚੌਂਕੀ ਦੀ ਪ੍ਰੋਵੀਜ਼ਨ ਜੀ ਮੈਂ ਚੈੱਕ ਕਰ ਲਾਂਗੀ ਕਿ ਅ, ਕੋਈ ਇੱਦਾਂ ਦੀ ਪ੍ਰੋਬਲਮ ਹੈ ਜਾਂ ਨਹੀਂ। ਅਦਰਵਾਈਜ਼ ਤਾਂ ਜਿਵੇਂ ਮੈਂ ਪਹਿਲਾਂ ਕਿਹਾ, ਇਹ ਸੋਲਿਊਸ਼ਨ ਪੂਰੇ ਕਮਿਊਨਿਟੀ ਲੈਵਲ ਦਾ ਹੈ। ਅਸੀਂ ਕੋਈ ਇਹਨੂੰ ਸਟਿਗਮੇਟਾਈਜ਼ ਨਹੀਂ ਕਰ ਸਕਦੇ ਕਿ ਇੱਥੇ ਬਣਿਆ ਹੈ, ਤਾਂ ਕੋਈ ਪੋਜ਼ਿਟਿਵ ਹੀ ਉਸ ਟਾਈਮ ਪਾਲਿਸੀ ਡਿਸੀਜਨ ਹੀ ਹੋਣਾ ਜਿਹੜਾ ਇੱਥੇ ਐਸਟੈਬਲਿਸ਼ ਹੋਇਆ। ਬਾਕੀ ਅਸੀਂ ਉਹਨੂੰ ਵੀ ਦੇਖ ਲਾਂਗੇ।
ਇੱਕ ਲੁਧਿਆਣਾ ਦੇ ਵਿੱਚ ਬੁਲਡੋਜ਼ਰ ਦੀ ਕਾਰਵਾਈ ਹੋਈ ਹੈ ਜੀ, ਤੇ ਹੁਣ ਇੱਥੇ ਬਠਿੰਡਾ ਦੇ ਵਿੱਚ ਕਦੋਂ ਉਮੀਦ ਹੈਗੀ ਹੈ?
ਅਸੀਂ ਜੀ ਸਾਰੇ ਆਪਣੇ ਰਿਕਾਰਡਸ ਵੈਰੀਫਾਈ ਕਰ ਰਹੇ ਹਾਂ ਔਰ ਅ, ਜਲਦ ਅਸੀਂ ਵੀ ਇੱਦਾਂ ਦਾ ਐਕਸ਼ਨ ਲਵਾਂਗੇ।